ਵਾਹਿਗੁਰੂ ਜੀ ਕੀ ਫਤਿਹ।
ਆਪਣ ਪੰਥ ਕੇ ਗੁਣ ਇਤਿਆਦ।
ਪਰਮ ਸਤਿਕਾਰਯੋਗ ਗੁਰੂ ਰੂਪ ਖਾਲਸਾ, ਪਿਆਰੀ ਸਾਧ ਸੰਗਤ, ਵੱਡੇ ਭਾਗ ਹਨ। ਜੁਗੋ ਜੁਗ ਅਟਲ ਸਤਿਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਸਜੇ ਦਰਬਾਰ ਨਿੱਘੀ ਗੋਦ ਅੰਦਰ ਸ਼ਾਮ ਦੇ ਦੀਵਾਨ ਦੀਆਂ ਹਾਜ਼ਰੀਆਂ ਭਰ ਕੇ ਲਾਹਾ ਪ੍ਰਾਪਤ ਕਰ ਰਹੇ ਹੋ। ਸੋ ਆਓ ਪਿਆਰ ਦੇ ਨਾਲ ਰਹਿਰਾਸ ਅਰਦਾਸ ਮੁਖਵਾਕ ਸਰਵਣ ਕੀਤੇ। ਹੁਣ ਕੁਝ ਸਮੇਂ ਲਈ ਹੋਰ ਆਪਾਂ ਇਸ ਸਮੇਂ ਤੋਂ ਲਾਹਾ ਖੱਟੀਏ। ਸਤਿਗੁਰੂ ਪਾਤਸ਼ਾਹ ਜੀ ਦਾ ਜੋ ਲੜੀਵਾਰ ਇਤਿਹਾਸ, ਕਲਗੀਧਰ ਪਿਤਾ ਜੀਆਂ ਦੇ ਅਮਰ ਜੀਵਨ ਦੀ ਗਾਥਾ ਆਪ ਸਰਵਣ ਕਰਦੇ ਆ ਰਹੇ ਹੋ, ਉਸ ਲੜੀਵਾਰ ਇਤਿਹਾਸ ਨਾਲ ਜੁੜੀਏ। ਕੱਲ੍ਹ ਆਪ ਨੇ ਸੁਣਿਆ ਸੀ ਕਲਗੀਧਰ ਮਹਾਰਾਜ ਦੇ ਹਜ਼ੂਰ ਸ੍ਰੀ ਅਨੰਦਪੁਰ ਸਾਹਿਬ ਵਿਖੇ ਬੇਅੰਤ ਸਿੰਘ ਅੰਮ੍ਰਿਤ ਛਕਣ ਲੱਗੇ, ਸ਼ਾਸਤਰੀ ਸ਼ਸਤਰਧਾਰੀ ਹੋਣ ਲੱਗੇ। ਇਉਂ ਖਾਲਸਾ ਦਿਨ ਪ੍ਰਤੀ ਬਹੁਤ ਵੱਧਦਾ ਜਾ ਰਿਹਾ ਹੈ। ਜਿਹੜੇ ਕੁਝ ਲੋਕ ਗੁਰੂ ਘਰ ਦੇ ਨਾਲ ਈਰਖਾ ਕਰਨ ਵਾਲੇ ਸਨ, ਉਹਨਾਂ ਦੇ ਅੰਦਰੋਂ ਫਿਰ ਜਿਹੜਾ ਖਾਲਸੇ ਪ੍ਰਤੀ ਨਫ਼ਰਤ ਸੀ, ਨਫ਼ਰਤ ਦੇ ਕਾਰਨ ਈਰਖਾ ਕਰਦੇ ਸੀ, ਉਹ ਅੰਦਰੋਂ ਅੰਦਰ ਹੀ ਘਬਰਾਉਣ ਲੱਗੇ ਦੇਖ ਦੇਖ ਕੇ। ਪਰ ਖਾਲਸੇ ਦੇ ਵਿੱਚ ਜੋ ਗੁਣ ਮਹਾਰਾਜ ਨੇ ਬਖਸ਼ੇ, ਖਾਲਸੇ ਨੂੰ ਜੋ ਉੱਚਾ ਸੁੱਚਾ ਜੀਵਨ ਦਿੱਤਾ, ਖਾਲਸੇ ਨੂੰ ਉੱਚਾ ਅਖਲਾਕ ਬਖਸ਼ਿਆ, ਬਾਣੀ ਬਖਸ਼ੀ, ਬਾਣਾ ਬਖਸ਼ਿਆ, ਅਕਾਲ ਪੁਰਖ ਵਾਹਿਗੁਰੂ ਦੇ ਲੜ ਲਾਇਆ। ਜਿਹੜੀਆਂ ਕੁਰੀਤੀਆਂ ਸਨ ਸਮਾਜ ਦੇ ਅੰਦਰ, ਭੈੜੇ ਰਸਮ ਰਿਵਾਜ ਸੀ, ਉਹਨਾਂ ਦੇ ਨਾਲੋਂ ਖਾਲਸੇ ਨੂੰ ਨਿਰੋਲ ਅਕਾਲ ਪੁਰਖ ਵਾਹਿਗੁਰੂ ਦਾ ਪੁਜਾਰੀ ਬਣਾ ਦਿੱਤਾ ਹੈ। ਇਉਂ ਕੱਲ੍ਹ ਵੀ ਆਪ ਨੇ ਖਾਲਸੇ ਦੇ ਗੁਣ ਸਰਵਣ ਕੀਤੇ। ਇਸ ਤਰ੍ਹਾਂ ਬਾਜਾਂ ਵਾਲੇ ਦੇ ਹਜ਼ੂਰ ਜੋ ਖਾਲਸੇ ਦੀ ਉਪਮਾ ਵਧਦੀ ਜਾ ਰਹੀ ਹੈ, ਸਿੰਘਾਂ ਦਾ ਜੋਸ਼, ਸਿੰਘਾਂ ਦਾ ਰੋਹਬ ਦਿਨੋਂ ਦਿਨ ਵੱਧਦਾ ਜਾ ਰਿਹਾ ਹੈ। ਇਸ ਤਰ੍ਹਾਂ ਦੀਆਂ ਵਿਚਾਰਾਂ ਗੁਰਸਿੱਖ ਵੀ ਕਰਦੇ ਨੇ, ਕਲਗੀਧਰ ਮਹਾਰਾਜ ਵਰ ਵੀ ਦਿੰਦੇ ਨੇ।
ਜਿਵੇਂ ਪਾਤਸ਼ਾਹ ਨੇ ਆਖਿਆ ਕਿ ਇਹਨਾਂ ਤੁਰਕਾਂ ਤੇ ਹਿੰਦੂਆਂ ਦੇ ਅੱਖਾਂ ਦੇ ਵਿੱਚ ਖਾਲਸੇ ਦੀ ਉਪਮਾ, ਖਾਲਸੇ ਦਾ ਜਾਹੋ ਜਲਾਲ, ਖਾਲਸੇ ਦੀ ਸੋਭਾ ਹੁਣ ਰੜਕਣ ਲੱਗੀ ਹੈ। ਇਹਨਾਂ ਦੇ ਅੱਖਾਂ 'ਚ ਤੂੜ ਪੈ ਗਿਆ, ਇਹ ਇੱਕਣੇ ਪਿਆ ਹੀ ਰਹਿਣਾ, ਪਰ ਇਹ ਅੱਖਾਂ ਤੋਂ ਅੰਨ੍ਹੇ ਹੋ ਜਾਣਗੇ, ਖਾਲਸੇ ਦਾ ਕੁਝ ਨਹੀਂ ਵਿਗੜਨਾ ਹੈ। ਇਹ ਬਚਨ ਮਹਾਰਾਜ ਨੇ ਕੀਤੇ। ਸੋ ਆਓ ਇਸ ਤਰ੍ਹਾਂ ਦੇ ਹੋਰ ਬਚਨ ਨੇ ਕੁਝ, ਮਨ ਇਕਾਗਰ ਕਰੀਏ, ਗੁਰੂ ਚਰਨਾਂ 'ਚ ਜੁੜੀਏ, ਰਸਨਾ ਪਵਿੱਤਰ ਕਰੀਏ, ਪਿਆਰ ਨਾਲ ਉਚਾਰੀਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ।
ਸਾਹਿਬ ਜੀਓ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ।
ਸਾਹਿਬ ਜੀ। ਆਪਣ ਪੰਥ ਕੇ ਗੁਣ ਇਤਿਆਦ।
ਇਸ ਤਰ੍ਹਾਂ ਦੇ ਸ਼ੁਭ ਗੁਣ ਜੋ ਖਾਲਸੇ ਨੂੰ ਕਲਗੀਧਰ ਮਹਾਰਾਜ ਨੇ ਬਖਸ਼ੇ, ਇਸ ਤਰ੍ਹਾਂ ਦੇ ਪਿਆਰ ਭਰੇ ਉਹ ਗੁਣ ਜਿਨ੍ਹਾਂ ਨੂੰ ਦੇਖ ਕੇ ਦੁਨੀਆ ਦੇ ਲੋਕ ਹੱਸ ਹੱਸ ਕਰ ਉੱਠੇ, ਦੁਸ਼ਟਾਂ ਦੇ ਮਨ ਘਬਰਾਉਣ ਲੱਗੇ। ਇਹ ਗੁਣ ਮਹਾਰਾਜ ਨੇ ਵਰਣਨ ਕੀਤੇ।
ਵਰਣਨ ਕਰੇ ਧਰੇ ਅਹਿਲਾਦ।
ਬਹੁਤ ਖੁਸ਼ੀ ਖੁਸ਼ੀ ਮਹਾਰਾਜ ਉਹਨਾਂ ਗੁਣਾਂ ਨੂੰ ਬਿਆਨ ਕਰਦੇ ਤੇ ਗੁਰਸਿੱਖ ਵੀ ਗੁਰਸਿੱਖਾਂ ਦੇ ਵਿੱਚ ਬਿਆਨ ਕਰਦੇ। ਕਈ ਗੁਰਸਿੱਖ ਸਤਿਗੁਰੂ ਮਹਾਰਾਜ ਕੋਲ ਵੀ ਕਹਿੰਦੇ ਵੀ ਮਹਾਰਾਜ, ਆਪ ਜੀ ਦੇ ਖਾਲਸੇ ਦੀ ਤਾਂ ਚੜ੍ਹਦੀ ਕਲਾ ਹੈ, ਆਪ ਨੇ ਸਾਡੇ ਕਲਯੁਗੀ ਜੀਵਾਂ ਤੇ ਗਰੀਬਾਂ ਦੇ ਉੱਤੇ ਜਿਨ੍ਹਾਂ ਨੂੰ ਕੋਈ ਪੁੱਛਦਾ ਨਹੀਂ ਸੀ, ਰਹਿਮਤ ਕਰਕੇ ਸਾਨੂੰ ਰਾਜੇ ਬਣਾ ਦਿੱਤਾ ਹੈ, ਖਾਲਸੇ ਬਣਾ ਦਿੱਤਾ ਹੈ, ਅਕਾਲ ਪੁਰਖ ਨਾਲ ਜੋੜ ਦਿੱਤਾ ਹੈ, ਸਾਡੇ ਅੰਦਰੋਂ ਸੰਸਾਰ ਦੇ ਔਗਣ ਕੱਢ ਦਿੱਤੇ ਹਨ, ਗੁਣਾਂ ਸਹਿਤ ਸਾਨੂੰ ਭਰਪੂਰ ਕਰ ਦਿੱਤਾ ਹੈ। ਇਉਂ ਮਹਾਰਾਜ ਦੇ ਹਜ਼ੂਰ ਵੀ ਗੁਰਸਿੱਖ ਆਪਣੇ ਵੱਲ ਦੇਖ ਕੇ ਗੁਰੂ ਦੇ ਖਾਲਸੇ ਬਣ ਕੇ ਗੁਰੂ ਦੇ ਪਿਆਰ 'ਚ ਜੁੜ ਕੇ ਉਪਮਾ ਕਰਦੇ ਹਨ।
ਸਭ ਦੇਸ਼ਨ ਕੇ ਵਿਖੈ ਪ੍ਰਕਾਸ਼ੇ।
ਇਉਂ ਫਿਰ ਗੁਰਸਿੱਖ ਕਹਿੰਦੇ ਨੇ, ਮਹਾਰਾਜ ਆਪ ਜੀ ਦੇ ਖਾਲਸੇ ਦੀ ਉਪਮਾ ਸਾਰੇ ਦੇਸ਼ਾਂ ਤੱਕ ਫੈਲ ਚੁੱਕੀ ਹੈ। ਸਾਰੇ ਜਿੱਥੇ ਜਿੱਥੇ ਦੀਆਂ ਦੂਰ ਦੁਰਾਡੇ ਦੀਆਂ ਚਾਰੇ ਦਿਸ਼ਾਵਾਂ ਤੋਂ ਸੰਗਤਾਂ ਆਈਆਂ, ਸਿੰਘ ਸਜ ਕੇ ਆਪਣੇ ਨਗਰਾਂ 'ਚ ਜਾਂਦੇ ਤੇ ਸ਼ਹਿਰਾਂ 'ਚ ਜਾਂਦੇ, ਉੱਥੇ ਤੱਕ ਖਾਲਸੇ ਦਾ ਪ੍ਰਕਾਸ਼ ਹੋ ਗਿਆ, ਸੋਭਾ ਹੋ ਗਈ ਹੈ।
ਹੇਰ ਹੇਰ ਬਿਸਮਾਹੇ ਹਿਰਾਸੇ।
ਇਸ ਤਰ੍ਹਾਂ ਦੇਖ ਦੇਖ ਕੇ ਲੋਕ ਖਾਲਸੇ ਵੱਲ, ਸਜੇ ਹੋਏ ਸਿੰਘਾਂ ਵੱਲ, ਸਿੰਘਾਂ ਦੀ ਰਹਿਣੀ ਵੱਲ, ਅੰਮ੍ਰਿਤ ਵੇਲੇ ਉੱਠਣਾ, ਇਸ਼ਨਾਨ ਕਰਨਾ, ਬਾਣੀ ਪੜ੍ਹਨੀ, ਕਿਸੇ ਤੋਂ ਝਿਪਣਾ ਨਹੀਂ, ਕਿਸੇ ਤੋਂ ਡਰਨਾ ਨਹੀਂ ਹੈ, ਦੁਸ਼ਟਾਂ ਦਾ ਸੋਧਾ ਲਾ ਦੇਣਾ, ਇਹ ਦੇਖ ਕੇ ਸਾਰੇ ਲੋਕ ਹੈਰਾਨ ਮੰਨਦੇ ਹਨ।
ਸ਼ਸਤਰ ਸਮੇਤ ਸਦਾ ਰੰਗ ਰਾਤੇ।
ਮਹਾਰਾਜ ਆਪ ਜੀ ਦਾ ਖਾਲਸਾ ਸ਼ਸਤਰਾਂ ਦੇ ਸਮੇਤ ਸਦਾਈ ਰੰਗ ਵਿੱਚ ਰਤਿਆ ਹੋਇਆ।
ਜਿੱਥੇ ਵੀ ਆਪ ਜੀ ਦੇ ਖਾਲਸੇ ਜਾਂਦੇ ਨੇ, ਚੜ੍ਹਦੀ ਕਲਾ ਹੋ ਰਹੀ ਹੈ। ਇਉਂ ਜਦੋਂ ਕਲਗੀਧਰ ਮਹਾਰਾਜ ਨੂੰ ਗੁਰਸਿੱਖ ਕਹਿੰਦੇ ਨੇ, ਸਤਿਗੁਰੂ ਜੀ ਵੀ ਬਹੁਤ ਖੁਸ਼ ਹੁੰਦੇ ਹਨ। ਇਉਂ ਮਹਾਰਾਜ ਆਪ ਜੀ ਦਾ ਖਾਲਸਾ ਸਦਾ ਹੀ ਸ਼ਸਤਰਧਾਰੀ ਹੋ ਕੇ ਰੰਗ ਵਿੱਚ ਰੰਗਿਆ ਗਿਆ ਹੈ।
ਬਿਨਾ ਰਾਜ ਰਾਜੇ ਨਿਤ ਮਾਤੇ।
ਮਹਾਰਾਜ ਆਪ ਜੀ ਦਾ ਖਾਲਸਾ ਹੁਣ ਭਾਵੇਂ ਰਾਜ ਭਾਗ ਨਹੀਂ ਹੈ, ਪਰ ਖਾਲਸੇ ਦੇ ਅੰਦਰ ਰਾਜ ਤੋਂ ਬਿਨਾਂ ਹੀ ਰਾਜ ਦੀ ਮਸਤੀ ਖਾਲਸਿਆਂ ਦੇ ਅੰਦਰ ਰਹਿੰਦੀ ਹੈ। ਸਾਧ ਸੰਗਤ ਜੀ, ਜਿਹਨੂੰ ਦੁਨੀਆ ਦਾ ਰਾਜ ਮਿਲਿਆ ਹੋਵੇ ਉਹ ਰਾਜਾ ਨਹੀਂ ਹੋਇਆ ਕਰਦਾ। ਅਸਲੀ ਰਾਜਾ ਹੁੰਦਾ ਜਿਹੜਾ ਨਾਮ ਰੰਗ ਵਿੱਚ ਰੰਗਿਆ ਵਾ ਹੋਵੇ। ਇਹ ਗੱਲ ਦਾ ਨਿਰਣਾ ਜੇ ਕਰਨਾ ਹੋਵੇ, ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਤੋਂ ਪੁੱਛੋ, ਜਦੋਂ ਖਾਨਪੁਰ ਛਾਪਰੀ ਜਾ ਕੇ ਬੜੇ ਪਿਆਰ ਦੇ ਨਾਲ ਖਾਨੇ ਦੀ ਛਪਰੀ 'ਚ ਮਹਾਰਾਜ ਨੇ ਸ਼ਬਦ ਉਚਾਰਨ ਕੀਤਾ। ਪਾਤਸ਼ਾਹ ਕਥਨ ਕਰਦੇ ਨੇ, ਭਲੀ ਸੁਹਾਵੀ ਛਾਪਰੀ ਜਾ ਮਹਿ ਗੁਣ ਗਾਏ, ਕਿਤਹੀ ਕਾਜ ਨ ਧੌਲ ਹਰ ਜਿਤ ਹਰ ਬਿਸਰਾਏ। ਪਾਤਸ਼ਾਹ ਇਸ ਤਰ੍ਹਾਂ ਬਚਨ ਕਰਦੇ ਨੇ, ਪਸਤਾ ਟੂਟੀ ਝੂਪੜੀ ਚੀਰ ਸਭ ਛਿੰਨਾ, ਜਾਤ ਨਾ ਪਤ ਨਾ ਆਦਰੋ ਧਿਆਨ ਪਰਮਿੰਨਾ, ਮਿੱਤਰ ਨਾ ਇਠ ਤਨ ਰੂਪਹੀਣ ਕਿਛ ਸਾਕ ਨ ਸਿੰਨਾ। ਉਹ ਰਾਜਾ ਸਗਲੀ ਸ੍ਰਿਸ਼ਟ ਕਾ ਹਰ ਨਾਮ ਮਨ ਭਿੰਨਾ। ਜਿਹੜਾ ਸਿੰਘ ਅੰਮ੍ਰਿਤ ਛਕ ਕੇ ਸਜ ਜਾਂਦਾ, ਖਾਲਸਾ ਬਣ ਜਾਂਦਾ, ਉਹਦੇ ਕੋਲ ਭਾਵੇਂ ਰਾਜ ਭਾਗ ਨਹੀਂ ਹੈ, ਪਰ ਗੁਰੂ ਦੇ ਹੁਕਮ ਵਿੱਚ, ਗੁਰੂ ਦੇ ਪਿਆਰ ਦੇ ਵਿੱਚ ਸ਼ਸਤਰਧਾਰੀ ਸਜਿਆ ਹੋਇਆ ਸਿੰਘ ਖਾਲਸਾ ਆਪਣੇ ਆਪ ਨੂੰ ਰਾਜਾ ਸਮਝਦਾ ਹੈ। ਇਹ ਮਸਤੀ ਖਾਲਸੇ ਦੇ ਵਿੱਚ ਸਦੀਵ ਕਾਲ ਹੈ। ਤੇ ਅੱਜ ਵੀ ਜਿਹੜੇ ਨਿਹੰਗ ਸਿੰਘ ਫੌਜਾਂ ਹਨ, ਉਹਨਾਂ ਨਾਲ ਤੁਸੀਂ ਗੱਲ ਕਰਕੇ ਦੇਖੋ, ਜਿਹੜੇ ਪੂਰਨ ਗੁਰਸਿੱਖ ਨੇ, ਉਹਨਾਂ ਦੇ ਵਿੱਚੋਂ ਇਹ ਗੱਲ ਝਲਕ ਝਲਕ ਪੈਂਦੀ ਹੈ। ਉਹ ਕਹਿੰਦੇ ਨੇ ਅਸੀਂ ਕਿਸੇ ਦਾ ਹੁਕਮ ਨਹੀਂ ਮੰਨਦੇ, ਅਸੀਂ ਹਾਂ ਕੋਈ ਗੁਰਮੁਖ ਹੋਵੇ, ਗੁਰਮੁਖਾਂ ਦੀ ਗੱਲ ਕਰੇ, ਉਹਦੇ ਨਾਲ ਪਿਆਰ ਕਰਦੇ ਹਾਂ, ਸਾਡੇ ਤੇ ਕਿਸੇ ਦਾ ਹੁਕਮ ਨਹੀਂ ਚੱਲ ਸਕਦਾ ਹੈ। ਜੇ ਹੁਕਮ ਚੱਲਦਾ ਹੈ ਅਕਾਲ ਪੁਰਖ ਵਾਹਿਗੁਰੂ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਹੁਕਮ ਦੇ ਤਾਬੇਦਾਰ ਹਾਂ। ਇਸ ਕਰਕੇ ਜਿਹੜਾ ਦੁਨਿਆਵੀ ਰਾਜੇ ਹੁੰਦੇ ਨੇ, ਉਹਨਾਂ ਦੇ ਹੁਕਮ 'ਚ ਨਹੀਂ ਹੋਇਆ ਕਰਦੇ, ਉਹ ਨਾ ਹੀ ਇਹਨਾਂ ਦਾ ਹੁਕਮ ਮੰਨਦੇ ਨੇ। ਮੇਰੇ ਇੱਕ ਗੱਲ ਯਾਦ ਆ ਗਈ, ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਸਾਢੇ ਤਿੰਨ ਸੌ ਸਾਲਾ ਆਪਾਂ ਮਨਾ ਕੇ ਹਟਿਆ। ਸਮੇਂ ਦੀ ਸਰਕਾਰ ਹਿੰਦੂ ਜਿਹੜੀ ਪੰਜਾਬ ਦੀ ਸੀ, ਉਹਨੇ ਵੀ ਬੜਾ ਜ਼ੋਰ ਲਾਇਆ, ਲਾਉਣਾ ਵੀ ਚਾਹੀਦਾ ਸੀ। ਬਹੁਤ ਵੱਡੀ ਸਟੇਜ ਸੁਣਾ ਕੇ ਬਣਾ ਕੇ ਉੱਥੇ ਫਿਰ ਸਾਰੀਆਂ ਸੰਪਰਦਾਵਾਂ ਸੱਦੀਆਂ।
ਉਹਨਾਂ ਸੰਪਰਦਾਵਾਂ ਦੇ ਵਿੱਚ ਬੁੱਢਾ ਦਲ ਦੇ ਜਥੇਦਾਰ ਵੀ ਆਏ ਹੋਏ ਸਨ। ਜਦੋਂ ਉਹਨਾਂ ਨੂੰ ਟਾਈਮ ਦਿੱਤਾ ਬੋਲਣ ਵਾਸਤੇ, ਉਹਨਾਂ ਪਹਿਲਾਂ ਗੱਲਾਂ ਹੀ ਇਹੀ ਬੋਲੀਆਂ ਉਸ ਸਟੇਜ ਤੇ। ਭਾਵੇਂ ਉਦੋਂ ਪੰਜਾਬ ਦੀ ਸਰਕਾਰ, ਹਿੰਦੁਸਤਾਨ ਦੇ ਵੀ ਆਏ ਹੋਏ ਸੀ, ਜਿਹੜੇ ਭਾਵ ਕਿ ਅਹੁਦਿਆਂ ਦੇ ਉੱਤੇ ਮਸ਼ਹੂਰ ਕਹਾਉਣ ਵਾਲੇ ਸਨ। ਪਰ ਇਹ ਗੱਲਾਂ ਖਾਲਸੇ ਨੇ ਬੋਲੀਆਂ ਕਿ ਖਾਲਸਾ ਅਸੀਂ ਕਿਸੇ ਦੇ ਹੁਕਮ ਵਿੱਚ ਨਹੀਂ ਹਾਂ, ਨਾ ਹੀ ਅਸੀਂ ਕਿਸੇ ਦਾ ਹੁਕਮ ਮੰਨਦੇ ਹਾਂ। ਦੁਨੀਆ ਦੀਆਂ ਝੂਠੀਆਂ ਸਰਕਾਰਾਂ ਹਨ, ਅਸੀਂ ਸੱਚੀ ਸਰਕਾਰ ਦੇ ਤਾਬੇ ਹਾਂ। ਇਹ ਉਹਨਾਂ ਨੇ ਉੱਥੇ ਬੋਲ ਬੋਲੇ। ਕਿਉਂ ਬੋਲੇ? ਕਿਉਂ ਉਹ ਨਿਹੰਗ ਸਿੰਘ ਪੂਰਨ ਰਹਿਣੀ ਬਹਿਣੀ ਦੇ ਵਿੱਚ ਸਨ। ਇਸ ਤਰ੍ਹਾਂ ਜਿਹੜਾ ਖਾਲਸਾ ਹੈ, ਜੇ ਇੱਕ ਅਕਾਲ ਪੁਰਖ ਵਾਹਿਗੁਰੂ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਸਮਰਪਿਤ ਹੈ, ਕਲਗੀਧਰ ਮਹਾਰਾਜ ਨੂੰ ਸਮਰਪਿਤ ਹੈ, ਉਹ ਹੋਰ ਕਿਸੇ ਦਾ ਤਾਬਿਆ ਨਹੀਂ ਹੈ। ਇਸ ਕਰਕੇ ਖਾਲਸਾ ਹਮੇਸ਼ਾ ਹੀ ਨਾ ਰਾਜ ਹੁੰਦਿਆਂ ਹੋਇਆਂ ਵੀ ਉਹ ਆਪਣੇ ਆਪ ਨੂੰ ਰਾਜਾ ਕਹਾਉਂਦਾ ਹੈ।
ਬਿਨ ਧਨ ਤੇ ਬੜ ਧਨੀ ਬਨੇ ਹੈ।
ਫਿਰ ਇਹ ਵੀ ਉਹਦੇ ਵਿੱਚ ਕਿੱਡਾ ਵੱਡਾ ਸੰਤੋਖ ਹੈ, ਭਾਵੇਂ ਧਨ ਹੈ ਨਹੀਂ, ਮਾਇਆ ਨਹੀਂ ਹੈ, ਪਰ ਫੇਰ ਵੀ ਗੁਰਸਿੱਖ ਦਾ ਜਿਹੜਾ ਹਿਰਦਾ ਨਾ, ਉਹ ਸਦਾ ਹੀ ਭਰਪੂਰ ਰਹਿੰਦਾ। ਸੰਤੋਖ ਹੋਣ ਕਰਕੇ, ਜਤੀ ਸਤੀ ਹੋਣ ਕਰਕੇ, ਜੋ ਵੀ ਕੁਝ ਉਹਨਾਂ ਦੇ ਕੋਲ ਹੁੰਦਾ, ਭਾਵੇਂ ਗੜਬੇ ਦੇ ਵਿੱਚ ਜਲ ਹੀ ਹੋਵੇ, ਉਹ ਜਲ ਵੀ ਵਰਤਾ ਦਿੰਦੇ ਹਨ। ਇਸ ਕਰਕੇ ਉਹ ਨਾ ਧਨ ਹੁੰਦਿਆਂ ਹੋਇਆਂ ਵੀ ਇਹ ਨਹੀਂ ਸਮਝਦੇ ਕਿ ਸਾਡੇ ਕੋਲ ਅੱਜ ਮਾਇਆ ਨਹੀਂ, ਧਨ ਨਹੀਂ ਹੈ। ਨਹੀਂ, ਉਹ ਕਹਿੰਦੇ ਖਾਲਸਾ ਨਜ਼ਰੋਂ ਨਜ਼ਰ ਨਿਹਾਲ ਹੈ, ਬੇਅੰਤ ਧਨ ਦਾ ਮਾਲਕ ਹੈ।
ਇਕ ਸਤਿਗੁਰ ਕੇ ਪ੍ਰੇਮ ਸਨੇਹ ਹੈ।
ਬਸ ਇੱਕੋ ਇੱਕ ਸਤਿਗੁਰੂ ਦਾ ਪ੍ਰੇਮ ਸਨੇਹ ਹਿਰਦੇ ਵਿੱਚ ਹੁੰਦਾ ਜਿਹੜਾ ਪੂਰਨ ਖਾਲਸਾ ਹੈ।
ਮਹਾ ਨਿਡਰ ਰਸ ਬੀਰ ਭਰੇ ਹੈ।
ਵੀਰ ਰਸ ਦੇ ਵਿੱਚ ਰਹਿੰਦੇ ਨੇ, ਮਹਾਨ ਨਿਡਰ, ਕਿਸੇ ਦਾ ਡਰ ਨਹੀਂ, ਕਿਸੇ ਦਾ ਭੈ ਨਹੀਂ ਉਹ ਮੰਨਦੇ ਹਨ, ਕਿਸੇ ਤੋਂ ਵੀ ਉਹ ਭਾਵ ਕੇ ਘਬਰਾਉਂਦੇ ਨਹੀਂ ਹਨ।
ਨਹੀਂ ਕਿਸੀ ਕੋ ਸੰਗ ਕਰੇ ਹੈ।
ਨਾ ਹੀ ਫਿਰ ਕੱਚੇ ਪਿੱਲਿਆਂ ਦਾ ਉਹ ਸੰਗ ਕਰਦੇ ਨੇ। ਆ ਜਿਹੜੇ ਕੱਚੇ ਪਿੱਲੇ ਦੁਨਿਆਵੀ ਲੋਕ ਹੁੰਦੇ ਨੇ, ਝੂਠੇ ਮੂਠੇ, ਇਹਨਾਂ ਦੇ ਨਾਲ ਉਹ ਸੰਗੀ ਨਹੀਂ ਬਣਦੇ।
ਸਿੰਘ ਬਿਨਾ ਮਿਲ ਹਰਖੈ ਨਾਹੀ।
ਉਹਨਾਂ ਦੇ ਹਿਰਦੇ ਵਿੱਚ ਆ ਦੁਨਿਆਵੀ ਲੋਕਾਂ ਨੂੰ ਦੇਖ ਕੇ ਖੁਸ਼ੀ ਨਹੀਂ ਹੁੰਦੀ ਹੈ। ਆਹ ਦੁਨੀਆ ਜਿਵੇਂ ਆਪਾਂ ਇੱਕ ਦੂਸਰੇ ਦੁਨਿਆਵੀ ਲੋਕਾਂ ਨੂੰ ਮਿਲ ਲੈਂਦੇ ਹਾਂ, ਕੋਈ ਮਿਲ ਗਿਆ ਥੋੜ੍ਹਾ ਜਿਹਾ ਵੱਡੇ ਅਹੁਦੇ ਵਾਲਾ, ਬੜੇ ਖੁਸ਼ ਹੋ ਜਾਂਦੇ ਹਾਂ। ਨਹੀਂ, ਜਿਹੜਾ ਪੂਰਨ ਖਾਲਸਾ ਹੈ ਉਹ ਇਸ ਤਰ੍ਹਾਂ ਦਿਆਂ ਨੂੰ ਦੇਖ ਕੇ ਨਹੀਂ ਖੁਸ਼ ਹੁੰਦਾ ਅੰਦਰੋਂ।
ਮਨ ਮੇਲਣ ਤੇ ਹੋਏ ਕਹਾਹੀ।
ਮਨ ਦਾ ਮਿਲਾਉਣਾ ਤਾਂ ਇੱਕ ਪਾਸੇ ਰਹਿ ਗਿਆ, ਕਹਿੰਦੇ ਮਨ ਤਾਂ ਖਾਲਸਾ ਉਹਨਾਂ ਨਾਲ ਮਿਲਾਉਂਦਾ ਹੀ ਨਹੀਂ ਹੈ ਜਿਹੜੇ ਕੱਚੇ ਪਿੱਲੇ ਨੇ, ਗੁਰੂ ਦੇ ਪਿਆਰ ਵਿੱਚ ਮਰਜ਼ਾਦਾ 'ਚ ਰਹਿਣ ਵਾਲੇ ਨਹੀਂ ਹਨ।
ਇਸ ਤਰ੍ਹਾਂ ਉਹ ਜੇ ਮਨ ਮਿਲਾਉਂਦੇ ਨੇ ਤਾਂ ਸਿੰਘਾਂ ਨਾਲ ਹੀ ਮਨ ਮਿਲਾਉਂਦੇ ਨੇ, ਕਿਉਂਕਿ ਅੰਦਰੋਂ ਉਹਨਾਂ ਨਾਲ ਹੀ ਪਿਆਰ ਰੱਖਦੇ ਹਨ। ਗੁਰਸਿੱਖਾਂ ਮਨ ਹਰ ਪ੍ਰੀਤ ਹੈ, ਗੁਰਸਿੱਖਾਂ ਦੇ ਨਾਲ ਮਨ ਕਰਕੇ ਪ੍ਰੀਤ ਕਰਦੇ ਨੇ।
ਰਹੈ ਮਗਨ ਪਰਵਾਹ ਨ ਕਾਹੂੰ।
ਸਦਾ ਹੀ ਗੁਰੂ ਦੇ ਪਿਆਰ ਦੇ ਵਿੱਚ, ਗੁਰੂ ਦੇ ਬਾਣੇ ਵਿੱਚ, ਗੁਰੂ ਦੀ ਬਾਣੀ ਦੇ ਵਿੱਚ, ਗੁਰੂ ਦੇ ਹੁਕਮ ਵਿੱਚ ਸਦਾ ਹੀ ਮਗਨ ਰਹਿੰਦੇ ਨੇ, ਆਪਣੇ ਆਨੰਦ ਵਿੱਚ, ਆਪਣੀ ਮੌਜ ਮਸਤੀ ਵਿੱਚ ਰਹਿੰਦੇ ਹਨ।
ਭੂਮ ਬਿਨਾ ਭੂਪਤ ਮਦ ਮਾਹੂੰ।
ਭਾਵੇਂ ਕੁਝ ਮੱਧ ਧਰਤੀ ਕੋਲ ਨਹੀਂ ਹੈ ਕੌਣ ਉਹਨਾਂ ਦੇ, ਭਾਵੇਂ ਇੱਕ ਵੀ ਸਿਆੜ ਇੱਕ ਵੀ ਖੁੱਡ ਨਹੀਂ ਹੈ। ਕੀ ਸਮਝਦਾ ਖਾਲਸਾ ਵੀ ਸਾਰੀ ਧਰਤੀ ਦੇ ਅਸੀਂ ਰਾਜੇ ਹਾਂ? ਆਖੋ ਸਤਨਾਮ ਸ੍ਰੀ ਵਾਹਿਗੁਰੂ।
ਵਾਹਿਗੁਰੂ।
ਕਬੀਰ ਜੀ ਨੇ ਵੀ ਤਾਂ ਤਦੇ ਗੱਲ ਕਹੀ ਹੈ। ਕਬੀਰ ਇਹ ਗੱਲ ਸਪਸ਼ਟ ਕਰਦੇ ਨੇ, ਕਬੀਰ ਸਗਲੀ ਧਰਤੀ ਸਾਧ ਕੀ ਤਸਕਰ ਬੈਸੈ ਆਹੇ, ਧਰਤੀ ਭਾਰ ਨ ਵਿਆਪਈ ਤਿਨ ਕੋ ਲਾਹੂ ਲਾਹੇ। ਇਹ ਸਾਰੀ ਧਰਤੀ ਕਿਹਦੀ ਹੈ? ਰੱਬ ਦੇ ਪਿਆਰਿਆਂ ਦੀ ਹੈ। ਸਾਰੀ ਧਰਤੀ ਕਿਹਦੀ ਹੈ? ਖਾਲਸੇ ਦੀ ਹੈ। ਕਿਉਂ? ਖਾਲਸਾ ਨਿਟੰਕ ਹੈ ਦੁਨੀਆ ਦੇ ਨਾਲੋਂ, ਨਿਰਲੇਪ ਅਕਾਲ ਪੁਰਖ ਵਾਹਿਗੁਰੂ ਦੀ ਫੌਜ ਹੈ। ਇਸ ਕਰਕੇ ਉਹ ਸਾਰੀ ਧਰਤੀ ਦੇ ਹੀ ਆਪਣੇ ਆਪ ਨੂੰ ਬਾਦਸ਼ਾਹ ਸਮਝਦੇ ਹਨ।
ਦੋਨੋਂ ਸਮੈ ਸੁਚੇਤਾ ਕਰਬੋ।
ਫਿਰ ਸਿੰਘਾਂ ਦਾ ਇਹ ਵੀ ਕਰਤੱਵ ਹੈ, ਦੋਏ ਸਮੇਂ ਇਸ਼ਨਾਨ ਪਾਨ ਕਰਨਾ, ਸੁਬਾਹ ਤੇ ਸ਼ਾਮੀ।
ਭਾਂਤ ਭਾਂਤ ਤਨ ਸ਼ਸਤਰਨ ਧਰਬੋ।
ਫਿਰ ਭਾਂਤ ਭਾਂਤ ਦੇ ਨਾਨਾ ਪ੍ਰਕਾਰ ਦੇ ਸ਼ਸਤਰ ਧਾਰਨ ਕਰਦੇ ਨੇ ਆਪਣੇ ਸਰੀਰ ਦੇ ਉੱਤੇ।
ਸ਼ਮਸ਼ ਕੇਸ ਤੇ ਸ਼ੁਭਤ ਬਿਸਾਲੇ।
ਨਾਲੇ ਫਿਰ ਸੁੰਦਰਾ ਦਸਤਾਰਾਂ ਸਜੀਆਂ ਹੋਈਆਂ ਨੇ, ਸੋਹਣੇ ਲੰਮੇ ਲੰਮੇ ਦਾੜੇ ਨੇ, ਕਾਲੇ ਕਾਲੇ ਰੰਗ ਦੇ ਜਾਂ ਸਫੈਦ ਰੰਗ ਦੇ, ਬਾਹਲੇ ਜ਼ਿਆਦੇ ਸੋਹਣੇ ਲੱਗਦੇ ਨੇ।
ਬਾਂਕੇ ਬੀਰ ਹਠੀ ਮੁਛਿਆਲੇ।
ਬਾਂਕੇ ਜਵਾਨ, ਚੜ੍ਹਦੀਆਂ ਜਵਾਨੀਆਂ ਵਾਲੇ, ਕੁੰਡੀਆਂ ਮੁੱਛਾਂ ਵਾਲੇ, ਜਵਾਨੀ ਦੇ ਭਰੇ ਹੋਏ ਸੂਰਮੇ ਬਾਹਲੇ ਸੋਹਣੇ ਲੱਗਦੇ ਨੇ।
ਸਜੈ ਤੁਰੰਗ ਅਰੂਢੈ ਐਸੇ।
ਜਦੋਂ ਤਿਆਰ ਬਰ ਤਿਆਰ ਹੋ ਕੇ, ਕੁੰਡੀਆਂ ਮੁੱਛਾਂ ਕਰਕੇ, ਦਮਾਲੇ ਸਜਾ ਕੇ, ਚੱਕਰ ਸਜਾ ਕੇ, ਤਲਵਾਰ ਸ੍ਰੀ ਸਾਹਿਬ ਗਾਤਰੇ ਪਹਿਨ ਕੇ, ਹੱਥ ਵਿੱਚ ਨੇਜਾ ਲਾ ਕੇ, ਢਾਲ ਲਾ ਕੇ ਆਪਣੇ ਘੋੜੇ ਦੇ ਉੱਤੇ ਸਵਾਰ ਹੋ ਕੇ ਚੜ੍ਹਦੇ ਨੇ। ਫਿਰ ਕੌਣ ਹੈ ਉਹਦੇ ਬਰਾਬਰ ਦੂਜਰਾ ਉਹਨਾਂ ਸੋਹਣਾ ਲੱਗਣ ਵਾਲਾ ਜੋ ਹੋਵੇ?
ਹਿੰਦੂ ਤੁਰਕ ਨ ਕਬ ਹੋਏ ਕੈਸੇ।
ਹਿੰਦੂ ਨਾ ਤੁਰਕ ਕਿਸੇ ਤਰ੍ਹਾਂ ਵੀ ਕਿਸੇ ਤਰੀਕੇ ਨਾਲ ਇਸ ਤਰ੍ਹਾਂ ਦੇ ਨਹੀਂ ਹੋ ਸਕਦੇ ਜਿਸ ਤਰ੍ਹਾਂ ਦਾ ਖਾਲਸਾ ਘੋੜੇ ਤੇ ਸਵਾਰ ਹੋਇਆ ਵਾ ਸਿੰਘ ਸੂਰਮਾ ਜਾਂਦਾ ਹੁੰਦਾ। ਆ ਦੇਖ ਲਿਓ ਤੁਸੀਂ ਨਿਹੰਗਾਂ ਸਿੰਘਾਂ ਵੱਲ ਜਾਂਦਿਆਂ ਵੱਲ ਕਿੰਨੇ ਸੋਹਣੇ ਸਜਦੇ ਜਾ ਰਹੇ ਹੁੰਦੇ ਨੇ ਘੋੜਿਆਂ ਤੇ ਸਵਾਰ ਹੋ ਕੇ। ਜੇ ਆਪਾਂ ਕਿਸੇ ਹਿੰਦੂ ਨੂੰ ਜਾਂ ਮੁਸਲਮਾਨ ਨੂੰ ਚੜ੍ਹਾ ਦਈਏ ਸੋਹਣਾ ਲੱਗੂ? ਉਹ ਤਾਂ ਊਂ ਹੀ ਨਹੀਂ ਲੱਗਣਾ ਸੋਹਣਾ, ਉਹ ਤਾਂ ਇਹ ਲੱਗੂਗਾ ਜਿਵੇਂ ਕਣਕ ਦੇ ਵਿੱਚ ਕਿਸੇ ਨੇ ਡਰਨਾ ਗੱਡਿਆ ਵਾ ਹੁੰਦਾ, ਇਉਂ ਦੇਖਣਗੇ। ਇਹ ਕਲਗੀਧਰ ਮਹਾਰਾਜ ਨੇ ਬਖਸ਼ਿਸ਼ਾਂ ਕੀਤੀਆਂ ਹਨ।
ਸ਼ਸਤਰ ਸਜਾਏ ਗੁਰੂ ਕੋ ਦਰਸੈ।
ਫਿਰ ਖਾਲਸਾ ਸ਼ਸਤਰ ਸਜਾ ਕੇ ਸਿੰਘਾਂ ਨਿਹੰਗਾਂ ਸਿੰਘਾਂ ਦੇ ਵਿੱਚ ਇਹ ਵੀ ਹੈ, ਸ਼ਸਤਰਧਾਰੀ ਹੋ ਕੇ ਤਿਆਰ ਬਰ ਤਿਆਰ ਹੋ ਕੇ ਫਿਰ ਗੁਰੂ ਦੇ ਦਰਸ਼ਨ ਕਰਨੇ। ਅੱਜ ਵੀ ਦਲਾਂ ਦੇ ਵਿੱਚ ਸਜ ਵੱਜ ਕੇ ਤਿਆਰ ਬਰ ਤਿਆਰ ਹੋ ਕੇ ਫਿਰ ਧੰਨ ਜੁਗੋ ਜੁਗ ਅਟਲ ਗੁਰੂ ਗ੍ਰੰਥ ਸਾਹਿਬ ਜੀ ਨੂੰ ਦਰਬਾਰ 'ਚ ਮੱਥਾ ਟੇਕਣ ਜਾਂਦੇ ਨੇ, ਫਿਰ ਜੈਕਾਰੇ ਛੱਡਦੇ ਨੇ, ਅਰਦਾਸਾਂ ਕਰਦੇ ਨੇ। ਦੇਖੋ ਤਾਂ ਅਸੀਂ ਜਾ ਕੇ ਨਿਹੰਗਾਂ ਸਿੰਘਾਂ 'ਚ ਫਿਰ ਪਤਾ ਲੱਗਦਾ ਜਿਹੜਾ ਇਤਿਹਾਸ ਦੇ ਵਿੱਚ ਆਉਂਦਾ ਕਿ ਖਾਲਸਾ ਕਹਿੰਦੇ ਕਿਹਨੂੰ ਹਨ। ਇਉਂ ਫਿਰ ਖਾਲਸੇ ਗੱਜਦੇ ਨੇ।
ਹੇਰ ਪੰਥ ਕੋ ਅਦਭੁਤ ਹਰਸ਼ੈ।
ਕਲਗੀਧਰ ਮਹਾਰਾਜ ਆਪਣੇ ਪੰਥ ਨੂੰ ਦੇਖ ਕੇ ਆਪਣੇ ਖਾਲਸਿਆਂ ਸਿੰਘਾਂ ਸੂਰਮਿਆਂ ਨੂੰ ਇਸ ਤਰ੍ਹਾਂ ਭਾਵ ਕਿ ਜਿਨ੍ਹਾਂ ਦੇ ਵਿੱਚ ਰੰਗ ਵੀ ਹੈ, ਪਿਆਰ ਵੀ ਹੈ ਤੇ ਜਰਾ ਜਿੰਨਾ ਵੀ ਜਿਨ੍ਹਾਂ 'ਚ ਝਿਜਕ ਨਹੀਂ ਹੈ, ਨਾ ਹੀ ਕੋਈ ਮਨ ਦੇ ਵਿੱਚ ਭੈ ਹੈ, ਇੱਕ ਗੁਰੂ ਦਾ ਸਤਿਗੁਰਾਂ ਦੇ ਚਰਨਾਂ ਦੀ ਪ੍ਰੀਤ ਹੈ, ਉਹਨਾਂ ਨੂੰ ਮਹਾਰਾਜ ਪਿਆਰਿਆਂ ਗੁਰਸਿੱਖਾਂ ਖਾਲਸੇ ਨੂੰ ਦੇਖ ਕੇ ਹਰਸਾਂ ਬਹੁਤ ਹੀ ਪ੍ਰਸੰਨ ਹੁੰਦੇ ਨੇ ਅੰਤਸ਼ਕਰਨ ਹਿਰਦੇ ਕਰਕੇ।
ਰਟੈ ਰੈਣ ਦਿਨ ਸ੍ਰੀ ਗੁਰੂ ਬਾਨੀ।
ਦਿਨ ਰਾਤ ਹੀ ਗੁਰਬਾਣੀ ਪੜ੍ਹਦੇ ਨੇ, ਨਾਮ ਜਪਦੇ ਹਨ।
ਸਭ ਤੇ ਅਤਿ ਸ੍ਰੇਸ਼ਟ ਸੁਖ ਖਾਨੀ।
ਸਾਰਿਆਂ ਦੇ ਨਾਲੋਂ ਸ੍ਰੇਸ਼ਟ ਸੁੱਖਾਂ ਦੀ ਖਾਣ ਕਲਗੀਧਰ ਮਹਾਰਾਜ ਨੇ ਸਾਨੂੰ ਸੰਸਾਰ ਦੇ ਵਿੱਚ ਖਾਲਸਾ ਪੰਥ 'ਚ ਭਰਤੀ ਹੋਣ ਵਾਸਤੇ ਖਾਲਸੇ ਦੀ ਇੱਕ ਗੁਣਾਂ ਦੀ ਖਾਣ ਤਿਆਰ ਕਰ ਦਿੱਤੀ ਹੈ। ਅਸੀਂ ਗੁਣਾਂ ਦੇ ਵਿੱਚ ਭਰਪੂਰ ਹੋਣਾ ਤਾਂ ਖਾਲਸੇ ਸਜ ਜਾਈਏ।
ਇਕ ਦਿਨ ਸਤਿਗੁਰ ਚੜੇ ਅਖੇਰ।
ਇਸ ਤਰ੍ਹਾਂ ਬਾਜਾਂ ਵਾਲੇ ਕਲਗੀਧਰ ਮਹਾਰਾਜ ਦੇ ਹਜ਼ੂਰ ਖਾਲਸੇ ਦੀ ਉਪਮਾ ਹੈ। ਖਾਲਸਾ ਦਿਨ ਰਾਤ ਵੱਧਦਾ ਜਾ ਰਿਹਾ ਹੈ। ਬੇਅੰਤ ਸੰਗਤਾਂ ਆ ਕੇ ਸੂਰਮੇ ਜਵਾਨ ਬਣ ਕੇ ਗੱਭਰੂ ਕਲਗੀਧਰ ਮਹਾਰਾਜ ਦੇ ਚਰਨਾਂ 'ਚ ਪਹੁੰਚ ਕੇ ਭਰਤੀ ਹੋ ਰਹੇ ਨੇ, ਅੰਮ੍ਰਿਤ ਛਕ ਰਹੇ ਨੇ, ਸ਼ਸਤਰਧਾਰੀ ਬਣ ਰਹੇ ਨੇ। ਖਾਲਸਾ ਫੌਜ ਵੱਧਦੀ ਜਾ ਰਹੀ ਹੈ। ਫਿਰ ਬਾਣੀ ਪੜ੍ਹਦੇ ਨੇ, ਨਾਮ ਜਪਦੇ ਨੇ। ਅੱਜ ਵੀ ਇੱਕ ਦਿਨ ਅੱਗੇ ਵੀ ਅਸੀਂ ਬਚਨ ਕੀਤਾ ਸੀ, ਜਿਹੜੇ ਨਿਹੰਗਾਂ ਸਿੰਘਾਂ ਦੇ ਵਿੱਚ ਬਾਣੀ ਪੜ੍ਹਦੇ ਦੇਖੋ ਸਹੀ ਕਿੰਨਾ ਕਿੰਨਾ ਲੰਮਾ ਸਮਾਂ ਨਿਤਨੇਮ ਉਹ ਬਾਣੀ ਕਰਦੇ ਨੇ। ਅਸੀਂ ਕਿੰਨੀ ਕੁ ਬਾਣੀ ਪੜ੍ਹਦੇ ਹਾਂ, ਸਾਨੂੰ ਵੀ ਆਪਣੇ ਵੱਲ ਝਾਤ ਮਾਰ ਲੈਣੀ ਚਾਹੀਦੀ ਹੈ, ਕਿਉਂਕਿ ਬਾਣੀ ਬਾਣਾ ਪੰਖ ਪਛਾਣੋ, ਸਿੰਘ ਗੁਰੂ ਕਾ ਪੰਖੀ ਜਾਣੋ। ਜੇ ਬਾਣੀ ਹੈ ਹਿਰਦੇ ਅੰਦਰ, ਬਾਣਾ ਧਾਰਨ ਕੀਤਾ ਤਾਂ ਫਿਰ ਅਸੀਂ ਗੁਰੂ ਦੇ ਪੰਛੀ ਖਾਲਸੇ ਹਾਂ, ਗੁਰੂ ਦੇ ਪਿਆਰ ਦੇ ਵਿੱਚ ਚੱਲਣ ਵਾਲੇ ਹਾਂ। ਇਸ ਤਰ੍ਹਾਂ ਕਲਗੀਧਰ ਮਹਾਰਾਜ ਦੇ ਹਜ਼ੂਰ ਬੇਅੰਤ ਫੌਜਾਂ ਹੋ ਗਈਆਂ। ਸ੍ਰੀ ਅਨੰਦਪੁਰ ਸਾਹਿਬ ਵਿਖੇ ਚੋਜ ਕਰਦੇ ਨੇ, ਲੰਗਰ ਚੱਲਦੇ ਨੇ, ਨਗਾਰੇ ਵੱਜਦੇ ਨੇ, ਦੀਵਾਨ ਸਜਦੇ ਨੇ। ਜੋ ਵੀ ਭਾਵਨਾਵਾਂ ਸਭਨਾਂ ਦੀਆਂ ਪੂਰੀਆਂ ਮੇਰੇ ਸਤਿਗੁਰੂ ਬਾਜਾਂ ਵਾਲੇ ਕਰਦੇ ਨੇ। ਸੋ ਆਓ ਸਾਧ ਸੰਗਤ ਜੀ, ਇਹ ਖਾਲਸੇ ਦੀ ਉਪਮਾ ਕਲਗੀਧਰ ਮਹਾਰਾਜ ਦੇ ਹਜ਼ੂਰ ਬਿਆਨ ਕੀਤੀ ਹੈ, ਵਰਣਨ ਹੋਈ ਹੈ। ਇਹ ਵੀ ਬਹੁਤ ਥੋੜ੍ਹੀ ਜਿਹੀ ਹੈ, ਜ਼ਿਆਦਾ ਨਹੀਂ ਆਪਾਂ ਕਰ ਸਕੇ, ਕਿਉਂ ਇਹੀ ਫਿਰ ਖਾਲਸਾ ਕਲਗੀਧਰ ਮਹਾਰਾਜ ਦੇ ਬਚਨ ਆਉਂਦੇ ਨੇ, ਆਤਮ ਰਸ ਜੇ ਜਾਣਹੀ ਸੋ ਹੈ ਖਾਲਸ ਦੇਵ, ਪ੍ਰਭ ਮੈਂ ਮੋਹ ਮੈਂ ਤਾਸ ਮੈਂ ਰੰਚਕ ਨਾਹੀ ਭੇਦ। ਕਹਿੰਦੇ ਮੇਰਾ ਜਿਹੜਾ ਐਸਾ ਖਾਲਸਾ ਹੈ ਉਹ ਸਜ ਜਾਂਦਾ ਹੈ, ਪੂਰਨ ਰੰਗ ਵਿੱਚ ਰੰਗਿਆ ਜਾਂਦਾ ਹੈ। ਉਸ ਮੇਰੇ ਖਾਲਸੇ ਦੇ ਵਿੱਚ ਤੇ ਮੇਰੇ ਵਿੱਚ ਤੇ ਮੇਰੇ ਅਕਾਲ ਪੁਰਖ ਵਾਹਿਗੁਰੂ ਵਿੱਚ ਕੋਈ ਵੀ ਫਰਕ ਨਹੀਂ ਹੈ। ਅਸੀਂ ਦੋਏ ਇੱਕੋ ਰੂਪ ਹਾਂ। ਹਰ ਹਰ ਜਨ ਦੋਏ ਏਕ ਹੈ, ਬਿਬ ਵਿਚਾਰ ਕਿਛ ਨਾਹੀ, ਜਲ ਤੇ ਉਪਜ ਤਰੰਗ ਜਿਉ ਜਲ ਹੀ ਵਿਖੈ ਸਮਾਹੇ।
ਜਲ ਹੀ
ਹਰੀ ਦਾ ਜਨ ਹਰੀ ਦੇ ਪਿਆਰ ਦੇ ਵਿੱਚ ਰੰਗ ਜਾਂਦਾ, ਜਿਵੇਂ ਪਾਣੀ ਦੇ ਵਿੱਚ ਪਾਣੀ ਮਿਲ ਜਾਂਦਾ ਹੈ। ਸੋ ਇਸ ਤਰ੍ਹਾਂ ਮਹਾਰਾਜ ਨੇ ਖਾਲਸੇ ਦੀ ਉਪਮਾ ਬਿਆਨ ਕੀਤੀ ਹੈ। ਅਗਲਾ ਪ੍ਰਸੰਗ ਭਾਈ ਦਇਆ ਸਿੰਘ ਜੀ ਦਾ ਚੱਲਣਾ ਹੈ, ਕਿਉਂਕਿ ਅੱਜ ਆਪਾਂ ਰੁਮਾਲੇ ਦੀ ਵੀ ਸੇਵਾ ਕਰਨੀ ਹੈ, ਇਸ ਕਰਕੇ ਆਪਾਂ ਇੱਥੇ ਹੀ ਹੁਣ ਇਤਿਹਾਸ ਨੂੰ ਟਿਕਾ ਦਿੰਦੇ ਹਾਂ। ਇਹ ਅਗਲਾ ਪ੍ਰਸੰਗ ਪਿਆਰ ਨਾਲ ਕੱਲ੍ਹ ਨੂੰ ਸਰਵਣ ਕਰਨਾ, ਹੋਈਆਂ ਭੁੱਲਾਂ ਮਾਫ ਕਰਨੀਆਂ, ਪੰਕਤੀਆਂ ਸਰਵਣ ਕਰਕੇ ਫਤਿਹ ਪ੍ਰਵਾਨ ਕਰਨੀ ਜੀਓ।
ਰਟੈ ਰੈਣ ਦਿਨ ਸ੍ਰੀ ਗੁਰੂ ਬਾਣੀ, ਸਭ ਤੇ ਅਤ ਸ੍ਰੇਸ਼ਟ ਸੁਖ ਬਾਖਾਨੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਏ।